ਲੱਗਦਾ ਨਾ ਕਿੰਨਾ ਟਾਈਮ ਲੱਗਿਆ ਹੋਊਗਾ ਫਿਰ।
ਮੈਂ ਕਿਹਾ ਜੀ ਰੂਹ ਰਾਜੀ ਹੁੰਦੀ ਹੈ ਦੇਖ ਕੇ।
ਹਾਂਜੀ, ਹੁਣ ਉਹੀ ਗੱਲ ਹੈ ਜੀ, ਆਹੀ ਇੰਸਟਾਗ੍ਰਾਮ ਤੇ ਇੱਕ ਰੀਲ ਪਾਈ ਹੁੰਦੀ ਹੈ, ਇੱਕ ਕੁੜੀ ਨੇ ਕੀ ਕੀਤਾ ਹੁੰਦਾ ਹੈ ਕਿ ਠੁਮਕੇ ਲਾਏ ਹੁੰਦੇ ਆ ਦੋ।
ਹੂੰ ਹਾਂ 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 ਹਾਂਜੀ ਹਾਂ ਹਾਂ ਹਾਂ। ਮੈਂ ਚੈਨਲ ਸ਼ੁਰੂ ਕੀਤੇ ਨੂੰ 3 ਸਾਲ ਹੋਏ ਨੇ।
ਹਾਂਜੀ ਹਾਂਜੀ,
ਮੇਰਾ ਪਹਿਲੇ ਦਿਨ ਤੋਂ ਅਸੂਲ ਸੀ ਨੰਗ ਗੰਦ ਨਸ਼ਾ, ਉਦੋਂ ਬਾਅਦ ਚ ਇੱਕੋ ਚੀਜ਼ ਰਹਿੰਦੀ ਆ ਜਿਹੜੇ ਆਹ ਸਟੂਲੇ ਜਿੰਨਾ ਵੀ ਸ਼ਬਦ ਆਪਾਂ ਵਰਤਣ ਲੱਗ ਗਏ।
ਸਤਵਾਂ ਦਰਿਆ ਗਿਆ।
ਹਾਂਜੀ ਹਾਂ, ਤੇ ਇਹ ਚੀਜ਼ਾਂ ਤੋਂ ਆਪਾਂ ਪਰੇ ਰਹਿ ਕੇ ਜੇ ਚੰਗੇ ਪਾਸੇ ਨੂੰ ਦੂਰ ਕੱਢਿਆ। ਮੈਂ ਪੂਰੇ ਮੇਲੇ ਦੇ ਵਿੱਚ ਘੁੰਮ ਲਿਆ, ਮੈਂ ਸਿਰਫ 3 video ਸ਼ੂਟ ਕੀਤੀਆਂ ਜਿੱਥੋਂ ਮੈਨੂੰ, ਮੇਰੇ ਬੱਚਿਆਂ ਨੂੰ ਤੇ ਸਾਡੇ ਆਉਣ ਵਾਲੇ ਫਿਊਚਰ ਦੇ ਵਿੱਚ ਜਿਹੜੇ ਹੋਰ ਬੱਚੇ ਨੇ ਉਹਨਾਂ ਦੀ ਜਨਰੇਸ਼ਨ ਨੂੰ ਉਹ ਸਿੱਖਣ ਨੂੰ ਮਿਲੇ। ਲੋ ਵੀ ਦੋਸਤੋ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀਆਂ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਦਰਸ਼ਨ ਕਰਾਉਣ ਦੇ ਨਾਲ ਨਾਲ ਸਭ ਤੋਂ ਜਿਹੜੀ ਵੱਡੀ ਗੱਲ ਆ ਉਹ ਇਹ ਗੱਲ ਹੈ ਕਿ ਕਿੱਲਾਂ ਦੇ ਸਹਾਰੇ ਕਿਹੜੇ ਹਿਸਾਬ ਨਾਲ ਧਾਗੇ ਨੂੰ ਬੁਣਿਆ ਗਿਆ, ਧਾਗੇ ਦੇ ਨਾਲ ਐਨ ਇੱਕ ਇੱਕ ਚੀਜ਼ ਨੂੰ ਪਰੋ ਕੇ ਗੁਰੂ ਮਹਾਰਾਜ ਜੀਆਂ ਦੀ ਤਸਵੀਰ ਤਿਆਰ ਕੀਤੀ ਹੈ। ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਗੁਰੂ ਮਹਾਰਾਜ ਜੀਆਂ ਦੇ ਓਟ ਆਸਰੇ ਦੇ ਨਾਲ ਨਾਲ ਬਾਈ ਜੀ ਹੁਣਾਂ ਦੇ ਬਹੁਤ ਸੋਹਣਾ ਕੰਮ ਕੀਤਾ ਹੋਇਆ। ਕਿਸੇ ਵੀ ਤਰ੍ਹਾਂ ਦਾ ਕੰਮ, ਬਾਕੀ ਦੀ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਬਾਈ ਜੀ ਹੁਣੀ ਖੁਦ ਦੇਣਗੇ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਆਪਣੇ ਪੇਜ ਦਾ ਨਾਮ ਹੈਗਾ ਜੀ ਨੋਨ ਕ੍ਰੀਏਸ਼ਨ ਜੀ, ਠੀਕ ਹੈ।
ਹਾਂਜੀ ਠੀਕ ਹੈ ਜੀ,
ਇਹਦੇ ਵਿੱਚ ਆਪਾਂ ਪਹਿਲਾਂ ਸ਼ੁਰੂ ਕੀਤਾ ਹੈਗਾ ਸੀਗਾ ਜੀ ਜਿਓਮੈਟਰੀਕਲ ਡਿਜ਼ਾਈਨ ਦੇ ਵਿੱਚ, ਜਿੱਦਾਂ ਕਿ ਉਹ ਤੁਸੀਂ ਡਿਜ਼ਾਈਨ ਦੇਖ ਰਹੇ ਹੈਗੇ ਹੋ ਜੀ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਉਹਦੇ ਵਿੱਚ ਆਪਾਂ ਪਹਿਲਾਂ ਆਰਟੀਕਲ ਬਣਾਇਆ ਸੀਗਾ, ਵਿੱਚ ਸ਼ੀਸ਼ਾ ਲਾ ਕੇ ਆਸੇ-ਪਾਸੇ ਥ੍ਰੈਡ work ਕੀਤਾ ਹੋਇਆ ਸੀਗਾ ਜੀ। ਉਹ ਕਿਸੇ ਮੈਨੂੰ ਯਾਰ ਦੋਸਤ ਨੇ ਕਿਹਾ ਵੀ ਤੂੰ ਇਹਨੂੰ ਕਿਤੇ ਹੋਰ ਪਲੇਟਫਾਰਮ ਤੇ ਪਾ।
ਠੀਕ ਹੈ ਜੀ। ਹੂੰ
ਉਹ ਮੈਂ ਪਾਇਆ, ਵਿਦਇਨ ਮੈਨੂੰ ਇੱਕ ਦਿਨ ਦੇ ਵਿੱਚ ਆਰਡਰ ਆ ਗਿਆ ਜੀ। ਉਹ ਉਸ ਤੋਂ ਬਾਅਦ ਮੈਂ ਥੋੜ੍ਹਾ ਥੋੜ੍ਹਾ ਕੰਮ ਸ਼ੁਰੂ ਕੀਤਾ, ਆਪ ਸਿੱਖਿਆ।
ਓਕੇ ਜੀ। ਹੂੰ ਹੂੰ
ਜਿਓਮੈਟਰੀਕਲ ਡਿਜ਼ਾਈਨ ਤੋਂ ਬਾਅਦ ਮੈਂ ਫਿਗਰਸ ਤੇ ਆਇਆ ਜੀ।
ਹੂੰ ਠੀਕ ਹੈ ਜੀ।
ਫਿਰ ਫਿਗਰਸ ਤੋਂ ਕਰਦੇ ਕਰਾਉਂਦੇ ਜੀ ਫਿਰ ਆਪਾਂ ਵਰਡਸ ਤੇ ਆਏ ਜੀ, ਨਾਮ ਲਿਖਣਾ ਹੋ ਗਿਆ ਜੀ, ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਆਪਾਂ ਆਹ ਦੂਜੀ ਤਰ੍ਹਾਂ ਦੇ ਸਿੰਬਲ ਬਣਾਉਣ ਲੱਗ ਗਏ ਹੈਗੇ ਆ ਜੀ। ਜਿੱਦਾਂ ਜਿੱਦਾਂ ਦਾ ਵੀ ਜੀ ਸਮਝ ਆਉਂਦੀ ਹੈਗੀ ਆ, ਆਪਾਂ ਉੱਦਾਂ ਦਾ ਐਕਸਪੈਰੀਮੈਂਟ ਕਰੀ ਗਏ, ਉੱਦਾਂ ਦਾ ਆਪਾਂ ਗਰੋ ਕਰੀ ਗਏ, ਉੱਦਾਂ ਦਾ ਚੀਜ਼ਾਂ ਬਣਾਈ ਗਏ ਜੀ।
ਠੀਕ ਹੈ ਜੀ। ਹੂੰ ਹੂੰ
ਸਭ ਤੋਂ ਵੱਧ ਗੱਲ ਵਧੀਆ ਮੈਨੂੰ ਇਹ ਲੱਗਦੀ ਹੈ ਕਿ ਵੀ ਜਦੋਂ ਵੀ ਕੋਈ ਬੰਦਾ ਆਉਂਦਾ, ਖਾਸ ਕਰਕੇ ਪੰਜਾਬੀ ਬੰਦਾ, ਪੇਂਡੂ ਬੰਦਾ, ਕਹਿੰਦਾ ਵੀ ਪ੍ਰਾਈਸ ਬਹੁਤ ਜੈਨੂਅਨ ਹੈ।
ਹੂੰ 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 ਕੀ ਪ੍ਰਾਈਸ ਦੇ ਵਿੱਚ ਆ?
ਪ੍ਰਾਈਸ ਸਰ ਆਪਾਂ ਜਮਾ 300, 500, 1000, 1500, ਜਿੱਦਾਂ ਦਾ ਤੁਹਾਡਾ ਪ੍ਰਾਈਸ, ਜਿੱਦਾਂ ਦਾ ਤੁਹਾਡਾ ਬਜਟ ਹੋਏਗਾ, ਉਸ ਹਿਸਾਬ ਦੀ ਤੁਹਾਨੂੰ ਚੀਜ਼ ਦੀ ਬਣਾ ਕੇ ਆਪਾਂ ਦੇ ਦਾਂਗੇ ਜੀ।
ਕਿਆ ਬਾਤ ਆ। ਹੂੰ ਹੂੰ ਉਸ ਹਿਸਾਬ ਨਾਲ। ਠੀਕ ਠੀਕ ਹੈ ਜੀ।
ਉਸ ਤੋਂ ਬਾਅਦ ਗੱਲ ਇਹ ਕਿ ਆਹ ਜਿਹੜੀ ਆਪਣੀ ਸਫਾਈ ਆਈ ਹੈ ਜੀ, ਇਹ ਵਿਦਇਨ ਟਾਈਮ ਆਈ ਹੈ।
ਹਾਂਜੀ।
ਇਹ ਇੰਨੇ ਕੁ ਆਰਟੀਕਲ ਆਪਾਂ ਵੇਚ ਚੁੱਕੇ ਹੈਗੇ ਜੀ, ਕਰਦੇ ਕਰਾਉਂਦੇ ਇੰਨੀ ਕੁ ਸਫਾਈ ਆ ਚੁੱਕੀ ਹੈਗੀ ਹੈ ਜੀ।
ਹੂੰ ਇੰਨੀ ਕੁ ਸਫਾਈ ਆ,
ਇਹਦੇ ਵਿੱਚ ਸਭ ਤੋਂ ਵਧੀਆ ਕਮੈਂਟ ਆਪਾਂ ਨੂੰ ਅੱਜ ਤੱਕ ਇਹ ਮਿਲਿਆ ਵੀ ਬਈ ਅੱਜ ਤੱਕ ਇਹ ਚੀਜ਼ ਨਹੀਂ ਦੇਖੀ ਸੀ।
ਕਿਆ ਬਾਤ।
ਤੇ ਵੀ ਪਹਿਲੀ ਗੱਲ ਤਾਂ ਇਹ ਕਿ ਇਹ ਚੀਜ਼ਾਂ ਕਰ ਸਕਦੀਆਂ ਕੁੜੀਆਂ ਕਰ ਸਕਦੀਆਂ ਜੀ।
ਹੂੰ ਮੁੰਡੇ ਵੀ ਕਰ ਸਕਦੇ।
ਆਪਾਂ ਮਿੱਥ ਤੋੜੇ ਕਿ ਮੁੰਡੇ ਵੀ ਕੁਝ ਕਰ ਸਕਦੇ ਆ, ਵੀ ਇਕੱਲੇ ਮੁੰਡੇ ਐ ਨਹੀਂ ਹੈਗੇ ਵੀ ਜਿਹੜੀ ਇੱਕ ਇਮੇਜ ਹੀ ਬਣੀ ਹੋਈ ਹੈ ਕਿ ਮੁੰਡੇ ਇਦਾਂ ਦੇ ਹੈਗੇ।
ਹਾਂ ਹੂੰ ਹਾਂ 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 ਸਹੀ ਗੱਲ।
ਨਹੀਂ, ਮੁੰਡੇ ਆਹ ਚੀਜ਼ਾਂ ਵੀ ਕਰ ਦੇਣਗੇ, ਪਰ ਸਾਨੂੰ ਉੱਦਾਂ ਦਾ ਰਿਸਪੌਂਸ ਨਹੀਂ ਮਿਲਦਾ।
ਰਿਸਪੌਂਸ ਮਿਲੂਗਾ।
ਹੁਣ ਮੈਨੂੰ ਕੰਮ ਕਰਦੇ ਨੂੰ ਕਿ ਇੰਸਟਾਗ੍ਰਾਮ ਤੇ ਮੈਨੂੰ ਹੋ ਗਏ 4-5 ਸਾਲ ਹੋ ਗਏ, ਕੋਵਿਡ ਤੋਂ ਸ਼ੁਰੂ ਕੀਤਾ ਸੀਗਾ।
ਅੱਛਾ ਜੀ।
ਹੁਣ ਤੁਸੀਂ ਮੇਰੀ ਆਈਡੀ ਖੋਲ ਕੇ ਦੇਖੋਗੇ, ਮੇਰੇ ਜੈਨੂਅਲ ਜਿਹੜੇ ਫੋਲੋਅਰ ਹੈਗੇ ਨੇਗੇ 500 550 ਹੈਗੇ।
ਬਸ 4 ਸਾਲਾਂ 'ਚ ਯਾਨੀ 500 550 ਬੰਦਾ ਜੁੜਿਆ ਸਿਰਫ।
ਹਾਂਜੀ, ਮੈਨੂੰ ਬਸ ਸਿਰਫ ਆਪਣੇ ਪੰਜਾਬੀਆਂ ਦੀ ਇਹੀ ਗੱਲ ਮਾੜੀ ਲੱਗਦੀ ਹੈ, ਇਹ ਚੀਜ਼ ਨੂੰ ਉਹ ਨਹੀਂ ਕਰਦੇ, ਸਪੋਰਟ ਨਹੀਂ ਕਰਦੇ ਹੈਗੇ।
ਆਪਦੇ ਨੂੰ ਸਪੋਰਟ ਨਹੀਂ ਕਰਦੇ, ਬਗਾਨੇ ਕੋਲੋਂ ਸਭ ਕੁਝ ਵੀ ਤਿਆਰ ਆ, ਜਿਹੜੀ ਸੱਚੀ ਗੱਲ ਆ ਵੀਰੇ।
ਨਹੀਂ, ਜਿਹੜੀ ਆਪਣੇ ਦੂਜੀ ਗੱਲ ਇਹ ਹੈ ਕਿ ਦੇਖੋ ਇਹ ਚੀਜ਼ ਨੂੰ ਤੁਸੀਂ ਦੇਖ ਕੇ ਲੱਗਦਾ ਨਾ ਕਿੰਨਾ ਟਾਈਮ ਲੱਗਿਆ ਹੋਊਗਾ ਇਹ।
ਮੈਂ ਕਿਹਾ ਜੀ ਰੂਹ ਰਾਜੀ ਹੁੰਦੀ ਹੈ ਦੇਖ ਕੇ।
ਹਾਂਜੀ, ਹੁਣ ਉਹੀ ਗੱਲ ਹੈ ਜੀ, ਆਹੀ ਇੰਸਟਾਗ੍ਰਾਮ ਤੇ ਇੱਕ ਰੀਲ ਪਾਈ ਹੁੰਦੀ ਹੈ, ਇੱਕ ਕੁੜੀ ਨੇ ਕੀ ਕੀਤਾ ਹੁੰਦਾ ਹੈ ਕਿ ਠੁਮਕੇ ਲਾਏ ਹੁੰਦੇ ਆ ਦੋ।
ਹਾਂ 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 ਹਾਂਜੀ ਹਾਂ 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 ਹਾਂ। ਮੇਰੇ ਚੈਨਲ ਦੇ ਉੱਤੇ ਤੁਸੀਂ video ਤੁਸੀਂ ਦੇਖੋ, ਮੈਂ ਚੈਨਲ ਸ਼ੁਰੂ ਕੀਤੇ ਨੂੰ 3 ਸਾਲ ਹੋਏ ਨੇ।
ਅੱਗੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਜੀ ਬਾਲਾ। ਹਾਂਜੀ ਹਾਂਜੀ,
ਮੇਰਾ ਪਹਿਲੇ ਦਿਨ ਤੋਂ ਅਸੂਲ ਸੀ ਨੰਗ ਗੰਦ ਨਸ਼ਾ, ਉਦੋਂ ਬਾਅਦ ਚ ਇੱਕੋ ਚੀਜ਼ ਰਹਿੰਦੀ ਹੈ ਜਿਹੜੇ ਆਹ ਸਟੂਲੇ ਜਿਨ੍ਹਾਂ ਨੂੰ ਸ਼ਬਦ ਆਪਾਂ ਵਰਤਣ ਲੱਗ ਗਏ।
ਸਤਵਾਂ ਦਰਿਆ ਗਏ।
ਹਾਂਜੀ ਹਾਂ, ਤੇ ਇਹ ਚੀਜ਼ਾਂ ਤੋਂ ਆਪਾਂ ਪਰੇ ਰਹਿ ਕੇ ਜੇ ਚੰਗੇ ਪਾਸੇ ਨੂੰ ਦੂਰ ਕੱਢਿਆ। ਮੈਂ ਪੂਰੇ ਮੇਲੇ ਦੇ ਵਿੱਚ ਘੁੰਮ ਲਿਆ, ਮੈਂ ਸਿਰਫ 3 video ਸ਼ੂਟ ਕੀਤੀਆਂ ਜਿੱਥੋਂ ਮੈਨੂੰ, ਮੇਰੇ ਬੱਚਿਆਂ ਨੂੰ ਤੇ ਸਾਡੇ ਆਉਣ ਵਾਲੇ ਫਿਊਚਰ ਦੇ ਵਿੱਚ ਜਿਹੜੇ ਹੋਰ ਬੱਚੇ ਨੇ ਉਹਨਾਂ ਦੀ ਜਨਰੇਸ਼ਨ ਨੂੰ ਉਹ ਸਿੱਖਣ ਨੂੰ ਮਿਲੇ। ਠੀਕ ਨੀ ਜੀ, ਤੁਹਾਡੇ ਵਰਗਿਆਂ ਦੇ ਦਰਸ਼ਨ ਹੋ ਗਏ, ਬਹੁਤ ਵਧੀਆ ਕੰਮ ਕੀਤਾ ਹੋਇਆ।
ਧੰਨਵਾਦ ਜੀ, ਧੰਨਵਾਦ।
ਠੀਕ ਨੀ ਜੀ, ਤੇ ਵੱਧ ਤੋਂ ਵੱਧ video ਨੂੰ ਸ਼ੇਅਰ ਕਰਿਓ ਵੀਰੇ, ਪੇਜ ਦਾ ਨਾਮ ਬੋਲ ਦਿਓ।
ਆਹ ਸਰ ਪੇਜ ਦਾ ਨਾਮ ਹੈਗਾ ਜੀ ਅਨੋਨ ਕ੍ਰੀਏਸ਼ਨ ਕਰਕੇ ਜੀ।
ਠੀਕ ਆ ਜੀ। ਲੈ ਜੀ, ਬਾਈ ਜੀ ਹੁਣਾਂ ਦਾ ਜਿਹੜਾ ਪੇਜ ਆ ਉਹਨੂੰ ਜਾ ਕੇ ਪਹਿਲਾਂ ਫੋਲੋ ਕਰਿਓ, video ਅੱਧ ਪਚੱਧੇ ਪਹਿਲਾਂ ਰੋਕ ਲਿਓ, ਠੀਕ ਨੀ। ਸੈਕੰਡ ਨੰਬਰ ਤੇ video ਪੂਰੀ ਦੇਖ ਕੇ ਤੁਹਾਨੂੰ ਆਪਣੇ ਆਪ ਹੀ ਰੂਹ ਰਾਜੀ ਹੋ ਜਾਣੀ ਹੈ ਯਾਰ। ਤੁਸੀਂ art work ਦੇਖੋ, ਇੱਕ ਇੱਕ ਚੀਜ਼ ਪਰੋਈ ਪਈ ਆ ਹਨਾ, ਧਾਗਾ ਐਂ ਪਰੋਇਆ ਹੋਇਆ ਵਿੱਚ ਜਿਵੇਂ ਮੋਤੀ ਹੁੰਦੇ ਆ, ਤੇ ਕਿੱਲਾਂ ਦੀ ਐਨ ਪ੍ਰੋਪਰਲੀ ਤੁਸੀਂ ਦੇਖੋ। ਇਹ ਚੀਜ਼ਾਂ ਮੇਰੇ ਕੋਲ ਇੱਕ ਸਟੂਡੈਂਟ ਆ, ਉਹਨੇ ਪੇਂਟਿੰਗ ਨਾਲ ਤਿਆਰ ਕੀਤੀ, ਮੈਂ ਉਹ ਆਪਣੇ ਫਰੇਮ ਕਰਾ ਕੇ ਆਪਦੀ ਸ਼ਾਪ ਦੇ ਵਿੱਚ ਲਾਈ ਹੋਈ ਆ।
ਬਾਕੀ ਸਰ ਗੁਰੂ ਨਾਨਕ ਦੇਵ ਜੀ ਹੋ ਗਿਆ, ਆਪਣਾ ਸਭ ਤੋਂ ਜਿਹੜਾ ਆਰਟੀਕਲ ਹੌਟ ਸੈਲਿੰਗ ਆਰਟੀਕਲ ਹੈਗਾ ਉਹ ਹੈਗਾ ਜੀ।
ਹਾਂਜੀ।
ਇਸ ਆਰਟੀਕਲ ਦੀ ਇਹ ਖਾਸੀਅਤ ਹੈਗੀ, ਇਹ ਦੂਰੋਂ ਸ਼ਾਈਨ ਕਰਦਾ ਹੈਗਾ ਲੋ ਲਾਈਟ ਦੇ ਵਿੱਚ, ਇਦਾਂ ਲੱਗਦਾ ਹੈ ਕਿ ਛੋਟੀ ਹਲਕੀ ਹਲਕੀ ਲਾਈਟ ਲੱਗੀ ਹੋਵੇ।
ਸਾਈਨ ਕਰ ਲੋ ਲਾਈਟ ਦੇ ਵਿੱਚ। ਤੁਹਾਡਾ ਜੇ ਕੰਟੈਕਟ ਨੰਬਰ ਥੋੜ੍ਹਾ ਜਿਹਾ ਬੋਲ ਕੇ ਦੱਸ ਦਿਓ ਜੀ।
9988911290।
ਤੁਹਾਡਾ ਸ਼ੁਭ ਨਾਮ ਭਾਜੀ?
ਨਵਜੋਤ ਸਿੰਘ ਜੀ।
ਨਵਜੋਤ ਸਿੰਘ। Thank you ਭਾਜੀ ਬਹੁਤ ਬਹੁਤ, ਤੁਹਾਡੇ ਦਰਸ਼ਨ ਹੋ ਗਏ, ਬਹੁਤ ਸੋਹਣਾ ਲੱਗਿਆ। ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਬਹੁਤ ਸੋਹਣਾ ਸੋਹਣੇ ਆਰਟੀਕਲ ਨੇ। ਇੱਧਰ ਭੈਣ ਹੁਣਾਂ ਨੇ ਵੀ ਬਹੁਤ ਵਧੀਆ ਢੰਗ ਨਾਲ ਜਾਣੀ ਆਪਦਾ ਜਿਹੜਾ ਪੁਰਾਣਾ ਵਿਰਸਾ ਅਸੀਂ ਭੁੱਲ ਚੁੱਕੇ ਹਾਂ ਉਹਦੇ ਨਾਲ ਜੁੜੇ ਹਾਂ। ਪੂਰੇ ਮੇਲੇ ਦੇ ਵਿੱਚ ਆਹ ਜਿਹੜਾ ਸਟਾਲ ਇੱਥੇ ਆ ਕੇ ਬਈ ਦਿਲ ਜਿੱਤਿਆ ਗਿਆ। ਬਾਕੀ ਤੁਸੀਂ video ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਜਿਹੜੇ ਮੈਂ ਤੁਹਾਨੂੰ 2 ਕੰਟੈਕਟ ਦਿੱਤੇ ਨੇ ਇਹਨਾਂ ਨਾਲ ਜ਼ਰੂਰ ਕੰਟੈਕਟ ਕਰਿਓ ਜੀ। ਧੰਨਵਾਦ ਜੀ, ਮਿਲਦੇ ਹਾਂ ਅਗਲੀ video ਦੇ ਨਾਲ। ਤੁਹਾਡਾ ਆਪਣਾ ਚੈਨਲ ਬਗਾਨਾ ਨਹੀਂ, ਟਾਕ ਵਿਦ ਬੈਨੀ। ਧੰਨਵਾਦ ਜੀ।